ਹਾਂਜੀ, ਸਤਿ ਸ੍ਰੀ ਅਕਾਲ ਜੀ। ਤੁਸੀਂ ਦੇਖ ਰਹੇ ਹੋ Gavy Chauhan Vlogs। ਬਈ ਯਾਰ, ਹੁਣ ਤਾਂ ਅੜੀ ਛੱਡ ਦੋ। ਹੁਣ ਤਾਂ ਜੱਗ ਜ਼ਾਹਰ ਹੋ ਚੁੱਕਿਆ ਕਿ ਕਿੰਨੇ ਮਾੜੇ ਹਾਲਾਤ ਆ ਬਾਹਰਲੇ ਮੁਲਕਾਂ ਵਿੱਚ। ਸਮਝ ਨਹੀਂ ਆਉਂਦੀ ਕਿ ਆਪਾਂ ਆਪਣੀ ਕਿਹੜੀ ਈਗੋ ਕਰਕੇ ਅੜੇ ਹੋਏ ਆ। ਬਾਈ ਜੀ, ਸੱਚਾਈ ਨੂੰ ਮੰਨ ਲੈਣ ਵਿੱਚ ਹੀ ਸਮਝਦਾਰੀ ਹੈ ਯਾਰ। ਨਾ ਕਰੋ ਆਪਣੀ ਜਵਾਨੀ ਬਰਬਾਦ ਤੇ ਨਾ ਖਰਾਬ ਕਰੋ ਆਪਣੇ ਘਰਦਿਆਂ ਦਾ ਮਿਹਨਤ ਨਾਲ ਕਮਾਇਆ ਪੈਸਾ। ਇੱਕ ਵੀਡੀਓ ਸ਼ੇਅਰ ਕਰ ਰਿਹਾ, ਬਾਈ ਤੇਈ ਸਾਲ ਪਹਿਲਾਂ ਇੰਗਲੈਂਡ ਆਇਆ ਸੀ। ਸਾਰੀ ਜਵਾਨੀ 'ਚ ਚੱਕੀ ਦੇ ਆਟੇ ਵਾਂਗੂ ਪਿਸੀ ਗਿਆ ਤੇ ਵਿਆਹ ਕਰਵਾ ਕੇ ਘਰ ਵੀ ਵਸਾ ਨਹੀਂ ਸਕਿਆ ਤੇ ਹੁਣ ਬੁੱਢਾ ਹੋ ਚੱਲਿਆ। ਹੁਣ ਇੰਗਲੈਂਡ ਵਿੱਚ ਪੁਲਾਂ ਥੱਲੇ ਆਪਣੀਆਂ ਰਾਤਾਂ ਕੱਟ ਰਿਹਾ, ਲੰਗਰ ਗੁਰਦੁਆਰੇ ਤੋਂ ਖਾਂਦਾ। ਇਹ ਇਕੱਲਾ ਕੇਸ ਨਹੀਂ, ਹਜ਼ਾਰਾਂ ਐਸੇ ਕੇਸ ਨੇ ਜੋ ਸੁਨਹਿਰੇ ਭਵਿੱਖ ਲਈ ਬਾਹਰ ਆਏ ਪਰ ਪੰਜਾਬ ਮੁੜ ਨਹੀਂ ਸਕੇ। ਉਹਨਾਂ ਦੇ ਮਾਪੇ ਉਹਨਾਂ ਦੀਆਂ ਉਡੀਕਾਂ ਕਰਦੇ ਕਰਦੇ ਚੱਲ ਵਸੇ। ਸਾਡੀ ਜਵਾਨੀ ਬਰਬਾਦ ਹੋ ਰਹੀ ਹੈ ਬਾਈ, ਹੁਣ ਵੀ ਸਮਝ ਜਾਓ। ਘੱਟ ਖਾ ਲਓ, ਆਪਣੇ ਪਰਿਵਾਰਾਂ ਵਿੱਚ ਰਹੋ, ਆਪਣੀ ਧਰਤੀ ਨਾ ਛੱਡੋ। ਇੱਥੇ ਵੀ ਬਹੁਤ ਕੁਝ ਹੈ ਕਰਨ ਨੂੰ, ਕਰਕੇ ਤਾਂ ਦੇਖੋ। ਪੰਜਾਬ ਬਚਾ ਲਓ ਬਾਈ, ਪੰਜਾਬ ਬਚਾ ਲਓ।
ਇਹਨਾਂ ਗੱਲ ਕਰਦੇ ਆ। ਬਈ, ਕੀ ਨਾਂ ਤੇਰਾ?
ਸੁਖਵਿੰਦਰ ਸਿੰਘ।
ਸੁਖਵਿੰਦਰ ਸਿੰਘ। ਕਿਹੜਾ ਪਿੰਡ ਪੰਜਾਬ ਚ?
ਸੈਫਲਾਬਾਦ।
ਸੈਫਲਾਬਾਦ, ਕਪੂਰਥਲੇ ਚ ਪੈਂਦਾ?
ਹਾਂਜੀ।
ਬਈ, ਕਿੰਨੇ ਸਾਲ ਹੋ ਗਏ ਤੈਨੂੰ ਆਏ ਨੂੰ?
ਤੇਈ ਸਾਲ।
ਤੇਈ ਸਾਲ। ਸ਼ਕਲੋਂ ਲੱਗਦਾ ਕੰਮ ਨਹੀਂ ਮਿਲਦਾ। ਕੰਮ ਕੀਤਾ ਅੱਗੇ?
ਬਹੁਤ ਕੀਤੀ ਆ ਮਿਹਨਤ, ਬਹੁਤ ਕੀਤੀ ਆ।
ਘਰੇ ਕੌਣ ਕੌਣ ਆ?
ਘਰੇ ਮਾ- ਮਾਤਾ ਬਾਪੂ ਆ।
ਭੈਣ ਭਰਾ?
ਭੈਣ ਵਿਆਹੀ ਹੋਈ ਆ ਤੇ ਆਪਣਾ ਨਿੱਕਾ ਇੱਕ ਉਹ ਉਹ ਦੁਬਈ ਆ।
ਹੂੰ। ਤੇਰਾ ਵਿਆਹ ਹੋਇਆ?
ਨਹੀਂ।
ਤੇਈ ਸਾਲ ਆਏ ਨੂੰ ਉਮਰ ਕਿੰਨੀ ਹੋ ਗਈ? ਪੰਤਾਲੀ ਦਾ ਹੋਏਗਾ?
ਚਾਲੀ ਹੋ ਗਏ।
ਚਾਲੀ, ਸਤਾਰਾਂ ਸਾਲਾਂ ਦਾ ਆ ਗਿਆ ਸੀ। ਤੇ ਹੁਣ ਕੰਮ ਕਦੋਂ ਛੱਡਿਆ ਲਾਸਟ ਟਾਈਮ?
ਦੋ ਸਾਲ ਹੋ ਗਏ ਭਾਜੀ।
ਕੀਤਾ ਨਹੀਂ ਕੰਮ?
ਮਿਲਿਆ ਨਹੀਂ ਕਰਨ ਨੂੰ ਤਾਂ ਮੈਂ ਅੱਜ ਵੀ ਕਰਨਾ।
ਗੁਜ਼ਾਰਾ ਕਿੱਦਾਂ ਕਰਦਾ ਫਿਰ?
ਬਸ ਏਦਾਂ ਉਰੇ ਪਰਿਓਂ ਕਿਸੇ ਉਹ ਮੰਗ ਮੁੰਗ ਕੇ ਜਾਂ ਤੇਰੇ ਵਰਗਾ ਭਰਾ ਕੋਈ ਦੇ ਦੇ ਬਸ।
ਰੋਟੀ ਪਾਣੀ?
ਰੋਟੀ ਪਾਣੀ ਉਹ ਲੰਗਰ ਚੋਂ ਮਿਲ ਜਾਂਦਾ।
ਗੁਰਦੁਆਰੇ?
ਹਾਂਜੀ।
ਤੂੰ ਕਦੇ ਸੋਚਿਆ ਨਹੀਂ ਵੀ ਤੇਈ ਸਾਲ ਹੋ ਗਏ ਆ, ਤੈਨੂੰ ਕੰਮ ਆਉਂਦਾ ਹੈ, ਤੂੰ ਕੋਸ਼ਿਸ਼ ਕਰੇ?
ਪਰ ਮਿਲ।